ਵਾਹ ਸੋਨੂੰ, ਅੱਜ ਤਾਂ ਬੜਾ ਘੈਂਟ ਲੱਗੀ ਇਹਨਾਂ ਪੱਗ 'ਚ, ਕਿਹਨੇ ਬੰਨੀ ਆ?
ਆਵੇ ਭਰਾ ਨੇ ਬੰਨੀ ਆਪਣੇ ਨੇ।
ਹੁਣ ਤਾਂ ਤੂੰ ਘੈਂਟ ਬਣ ਗਿਆ, ਤੇਰਾ ਮਹਿਕ ਨਾਲ ਰਿਸ਼ਤਾ ਕਰਾ ਦਈਏ ਫਿਰ।
ਤੁਹਾਡੀ ਆ ਤੁਹਾਡੀ ਖੁਸ਼ੀ ਚਾਹੀਦੀ।
ਆ ਵੈਸੇ ਸੋਨੂੰ ਯਾਰ, ਤੂੰ ਕੁਛ ਖਾਂਦਾ ਪੀਂਦਾ ਤਾਂ ਨਹੀਂ?
ਨਾ ਆਂਡਾ ਨਾ ਮੀਟ।
ਹਾਂ ਚੱਲ ਫੇਰ ਠੀਕ ਆ। ਮਹਿਕ ਨੂੰ ਆਪਾਂ ਪੁੱਛ ਹੀ ਲੈਨੇ ਆ। ਮਹਿਕ, ਤੈਨੂੰ ਸੋਨੂ ਸੀਤੋ ਪਸੰਦ ਆ?
ਦਫਾ ਹੋ।
ਯਾਰ ਸੋਨੂੰ, ਇਹ ਤਾਂ ਬੇਇੱਜ਼ਤੀ ਹੋ ਗਈ, ਦੇ ਕੋਈ ਜਵਾਬ ਇਹਨੂੰ।
ਤੇਰੇ ਵਰਗੀਆਂ ਨਾ ਛੱਤੀ ਛੱਤੀ ਵੇਖੀਆਂ ਈ ਚਵਲੇ।
ਉਹ ਚੱਲ ਛੱਡ ਉਸਤਾਦ ਇਹਨੂੰ, ਤੂੰ ਦੱਸ ਤੈਨੂੰ ਕਿਹੋ ਜੀ ਕੁੜੀ ਪਸੰਦ ਆ?
ਕਟਰੀਨਾ ਕੈਫ।
ਕਟਰੀਨਾ ਕੈਫ? ਚੱਲ ਟੈਨਸ਼ਨ ਨਾ ਲੈ, ਉਹ ਵੀ ਹੈਗੀ ਆਪਣੇ ਕੋਲੇ, ਆਹ ਦੇਖ।
ਮੈਂ ਛਾੜੇ ਦੀ ਕਟਰੀਨਾ ਕੈਫ ਆ।
ਲੈ ਮਿਲ ਗਈ ਕਟਰੀਨਾ, ਹੁਣ ਤਾਂ ਖੁਸ਼ ਆ?
ਇੰਨੀ ਖੁਸ਼ੀ ਹੈ ਤੇ।
ਚੱਲ ਫਿਰ ਸੋਨੂੰ, ਇਸੇ ਖੁਸ਼ੀ 'ਚ ਆਪਣੇ ਦੋਸਤਾਂ ਨੂੰ ਇੱਕ ਗਾਣਾ ਸੁਣਾ ਦੇ।
ਹੈਲੋ ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।